ਮੇਰੇ ਖਿਆਲ 'ਚ ਆਹ ਜਿਹੜੀ ਸਾਹਮਣੇ ਮਸ਼ੀਨ ਪਈ ਹੈ, ਇਹ ਸਾਰੇ ਐਗਜੀਬਿਸ਼ਨ ਦੇ ਵਿੱਚ ਵੱਡੀ ਮਸ਼ੀਨ ਹੋਊ ਸਾਰੇ ਇਸ ਐਗਜੀਬਿਸ਼ਨ ਦੇ ਵਿੱਚੋਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਲੁਧਿਆਣਾ ਐਗਜੀਬਿਸ਼ਨ ਗਰਾਊਂਡ। ਇੱਥੇ mach auto expo ਲੱਗਿਆ ਹੋਇਆ ਹੈ, 13ਵਾਂ ਮੇਲਾ ਇਹ ਮੈਕ ਆਟੋ ਦਾ, ਤੇ ਇਹ ਆਪਾਂ ਅੱਜ ਦਿਖਾਵਾਂਗੇ। ਇੱਧਰ ਪਿੱਛੇ ਹੈਗਾ ਲੁਧਿਆਣਾ ਐਗਜੀਬਿਸ਼ਨ ਗਰਾਊਂਡ। ਚੱਲਦੇ ਹਾਂ ਅੰਦਰ, ਵਲੌਗ ਤੁਸੀਂ ਐਂਡ ਤੱਕ ਬਣੇ ਰਹੋ। ਕੀ ਕੀ ਇਹਦੇ ਵਿੱਚ ਹੈਗਾ ਉਹ ਸਾਰਾ ਆਪਾਂ ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ। ਆ ਇੱਥੇ ਬੋਰਡ ਲੱਗਿਆ ਹੋਇਆ, ਇਹ ਤੇ ਨਾਮ ਲਿਖਿਆ ਹੋਇਆ mach auto expo 2024, 23, 24, 25 ਤੇ 26 ਫਰਵਰੀ ਦਾ ਇਹ। ਬਾਕੀ ਇਹਦੇ ਵਿੱਚ ਹੁੰਦਾ ਹੈ machine tools and automation technology ਦੀਆਂ ਜਿਹੜੀਆਂ ਚੀਜ਼ਾਂ ਸਾਰੀਆਂ ਆਪਾਂ ਨੂੰ ਮਿਲਣਗੀਆਂ। ਬਾਕੀ ਚੱਲਦੇ ਹਾਂ, ਐਂਟਰੀ ਕਰਦੇ ਹਾਂ। ਤੇ ਆਹ ਹੈਗਾ ਜਿਹੜਾ ਰੋਡ ਖੰਨੇ ਤੋਂ ਜਾਂਦਾ ਲੁਧਿਆਣੇ ਨੂੰ, ਇਸੇ ਹਾਈਵੇ ਤੇ ਐਗਜੀਬਿਸ਼ਨ ਗਰਾਊਂਡ ਬਣਿਆ ਹੋਇਆ। ਚੱਲਦੇ ਹਾਂ ਆਪਾਂ, ਐਂਟਰ ਕਰਦੇ ਹਾਂ। ਆਪਾਂ ਐਗਜੀਬਿਸ਼ਨ ਗਰਾਊਂਡ ਦੇ ਅੰਦਰ ਆ ਗਏ ਤੇ ਜਿਵੇਂ ਆਪਾਂ ਪਿਛਲਾ ਮੇਲਾ ਵੀ ਆਪਾਂ ਇੱਥੇ ਦੇਖਿਆ ਸੀਗਾ, ਉੱਥੇ ਵੀ ਇਸੇ ਤਰ੍ਹਾਂ ਹਾਲ ਬਣੇ ਹੋਏ ਸੀਗੇ, ਹਾਲ ਨੰਬਰ 1, 2 ਤੇ ਕਾਫੀ ਹਾਲ ਹੁੰਦੇ ਨੇ, ਇਹਨਾਂ 'ਚ ਸਾਰਾ ਸਮਾਨ ਹੁੰਦਾ। ਤੇ ਆਹ ਬਣਿਆ ਹੋਇਆ ਰਜਿਸਟ੍ਰੇਸ਼ਨ ਡੈਸਕ, ਇੱਥੋਂ ਪਹਿਲਾਂ ਕਾਰਡ ਬਣੂਗਾ ਜਿਹਦੇ ਨਾਲ ਆਪਾਂ ਨੂੰ ਐਂਟਰੀ ਮਿਲੂਗੀ, ਤੇ ਉਹ ਆਪਾਂ ਕਾਰਡ ਬਣਾ ਕੇ ਐਂਟਰੀ ਆਪਾਂ ਕਰਾਂਗੇ।
3 ਨੰਬਰ ਹਾਲ ਕੇ ਬਾਹਰ ਹੈ।
ਜਿਵੇਂ ਆਹ ਸਕੈਨਰ ਆ ਨਾ, ਇਹਨੂੰ ਸਕੈਨ ਕਰਕੇ ਕਾਰਡ ਬਣਦਾ ਹੁੰਦਾ। ਬਾਕੀ ਅਮਰਤ ਲੱਗਿਆ ਹੋਇਆ ਬਣਾਉਣ। ਆਹ ਜਿਹੜਾ ਸਕੈਨਰ ਲੱਗਿਆ ਹੋਇਆ, ਇਹਨੂੰ ਸਕੈਨ ਕਰਨ ਤੋਂ ਬਾਅਦ ਚੋਂ ਐਵੇਂ ਦੀ ਆ ਨਿਕਲ ਆਊਗੀ। ਇਹਦੇ ਵਿੱਚ ਆਪਾਂ ਨਾਮ ਵਗੈਰਾ, ਆਪਦਾ ਨੰਬਰ ਵਗੈਰਾ ਭਰਾਂਗੇ, ਫਿਰ ਆਪਾਂ ਨੂੰ ਐਂਟਰੀ ਵਾਲਾ ਜਿਹੜਾ ਕਾਰਡ ਆਪਾਂ ਨੂੰ ਮਿਲ ਜੂਗਾ, ਰਜਿਸਟ੍ਰੇਸ਼ਨ ਹੋ ਜੂਗੀ ਆਪਣੀ। ਰਜਿਸਟ੍ਰੇਸ਼ਨ ਆਪਣੀ ਹੋ ਗਈ ਤੇ ਆਹ ਆਪਾਂ ਨੂੰ I card ਮਿਲਿਆ ਤੇ ਆਹ ਗਲੇ 'ਚ ਪਾ ਕੇ ਰੱਖਣਾ। ਫਿਰ ਆਪਾਂ ਹੁਣ ਕਰਦੇ ਹਾਂ ਐਂਟਰ ਤੇ ਦੇਖਦੇ ਹਾਂ ਸਾਰਾ ਇਹ ਐਗਜੀਬਿਸ਼ਨ। ਆਪਾਂ ਦੇਖਾਂਗੇ ਹੁਣ ਹਾਲ ਨੰਬਰ 1, ਫਿਰ ਇਹ ਤੋਂ ਅੱਗੇ ਆਈ ਲਾਈਨ ਵਾਈਜ਼ ਹਾਲ ਨੇ ਜਿਹੜੇ ਬਣੇ ਹੋਏ ਨੇ, ਹਾਲ ਨੰਬਰ 1, 2, 3, 4। ਕਾਫੀ ਵੱਡਾ ਇਹ ਐਗਜੀਬਿਸ਼ਨ ਆ। ਪਹਿਲਾਂ ਵੀ ਆਪਾਂ ਇੱਕ ਐਗਜੀਬਿਸ਼ਨ ਇੱਥੇ ਦੇਖਿਆ ਸੀਗਾ, ਉਹਦੇ 'ਚ ਤਿੰਨ ਸੀ ਹਾਲ ਅਮਰ ਤੋਂ ਇੱਕ ਚਾਰ, ਤਿੰਨ ਸੀ ਉਹਦੇ 'ਚ ਹੈ ਨਾ। ਇਹ ਵੱਡਾ, ਇਹ ਵੱਡਾ। ਤੇ ਚੱਲਦੇ ਆ ਇਹਦੇ ਅੰਦਰ, ਸਾਰਾ ਮਸ਼ੀਨਰੀ ਨਾਲ ਰਿਲੇਟਡ ਸਮਾਨ ਆ, ਜਿਹੜੀਆਂ ਫੈਕਟਰੀਆਂ 'ਚ ਵੱਡੀਆਂ ਵੱਡੀਆਂ ਮਸ਼ੀਨਾਂ ਵਰਤੀਆਂ ਜਾਂਦੀਆਂ ਨੇ, ਉਹ ਸਮਾਨ ਹੈਗਾ ਇੱਥੇ। ਤੇ ਆਹ ਹਾਲ ਨੰਬਰ 1 'ਚ ਆਪਾਂ ਚੱਲਦੇ ਆ, mach auto expo 2024 ਤੇ 13ਵਾਂ ਮੇਲਾ ਇਹ, ਉੱਪਰ ਲਿਖਿਆ ਵੀ ਹੋਇਆ, ਬੋਰਡ ਤੇ ਲਿਖਿਆ ਹੋਇਆ। ਇਸ ਤਰ੍ਹਾਂ ਦੀ ਮਸ਼ੀਨਰੀ, ਹਾਂ ਜਿਵੇਂ ਡਰਿੱਲ ਨਹੀਂ ਹੁੰਦੀ ਉਸ ਤਰ੍ਹਾਂ ਦਾ ਇਹ ਬਣਿਆ ਹੋਇਆ। ਇਸ ਤਰ੍ਹਾਂ ਦੀ ਮਸ਼ੀਨਰੀ ਇੱਥੇ ਆਪਾਂ ਨੂੰ ਦੇਖਣ ਨੂੰ ਮਿਲੂਗੀ ਇਸ ਐਕਸਪੋ ਦੇ ਵਿੱਚ। ਚੱਲਦੇ ਹਾਂ ਬਾਕੀ ਅੱਗੇ ਵਾਲੇ ਪਾਸੇ ਨੂੰ। ਤੇ ਵੱਖ-ਵੱਖ ਕੰਪਨੀਆਂ ਵੱਲੋਂ ਇਸ ਤਰ੍ਹਾਂ ਇੱਥੇ ਆਪਣੀਆਂ ਜਿਹੜੀਆਂ ਉਹ ਨੇ ਸਟਾਲਾਂ ਲਾਈਆਂ ਗਈਆਂ ਨੇ।
ਉੱਪਰ ਬੋਰਡ ਲੱਗੇ ਹੁੰਦੇ ਨੇ ਸਟਾਲ ਦੇ, ਕੰਪਨੀ ਦਾ ਨਾਮ ਲਿਖਿਆ ਹੁੰਦਾ ਤੇ ਬਾਕੀ ਸਾਰਾ ਜਿਹੜੀਆਂ ਮਸ਼ੀਨਰੀ ਹੁੰਦੀ ਆ ਉਹ ਇੱਥੇ ਇਹਨਾਂ ਨੇ ਡਿਸਪਲੇ ਕੀਤੀ ਹੁੰਦੀ ਆ, ਜਿਹੜੀ ਵੀ ਇਹਨਾਂ ਦੀ ਕੰਪਨੀ ਦੀ ਹੁੰਦੀ ਆ। ਜਿਵੇਂ ਆਹ ਦੇਖੋ, ਇਸ ਤਰ੍ਹਾਂ ਵੱਡੀਆਂ ਵੱਡੀਆਂ ਮਸ਼ੀਨਾਂ ਇੱਥੇ ਹੈਗੀਆਂ ਨੇ। ਇਹ ਸਾਰਾ ਇੰਡਸਟਰੀ ਰਿਲੇਟਡ ਹੈ ਜਿਹੜਾ ਸਮਾਨ ਹੈਗਾ, ਇੱਥੇ ਮਸ਼ੀਨਾਂ ਹੈਗੀਆਂ ਨੇ। ਆਹ ਆਪਾਂ ਹਾਲ ਦੇਖ ਲਿਆ, ਹੁਣ ਇੱਥੋਂ ਆਪਾਂ ਚੱਲਦੇ ਹਾਂ ਅਗਲੇ ਹਾਲ ਦੇ ਵਿੱਚ। ਤੇ ਜਿਵੇਂ ਆਪਾਂ ਸਾਹਮਣੇ ਤੁਹਾਨੂੰ ਦਿਖਾਇਆ ਸੀਗਾ, ਉੱਧਰ ਆਪਾਂ ਰਜਿਸਟ੍ਰੇਸ਼ਨ ਕਰਾ ਕੇ ਆਏ ਹਾਂ। ਸਾਹਮਣੇ ਰਜਿਸਟ੍ਰੇਸ਼ਨ ਡੈਸਕ ਆ ਤੇ ਉਹਦੇ ਨਾਲ ਇਹ ਹਾਲ ਨੇ ਜਿਹੜੇ ਬਣੇ ਹੋਏ ਨੇ। ਪਹਿਲਾਂ ਆਪਾਂ ਉਹ ਸਾਹਮਣੇ ਵਾਲਾ ਹਾਲ ਦੇਖ ਕੇ ਆਏ ਸੀਗੇ, ਉਹ ਸੀਗਾ ਹਾਲ ਨੰਬਰ 1A ਤੇ ਇਹ ਵੀ ਹਾਲ ਨੰਬਰ 1 ਹੈ। ਤੇ ਇਹ ਐਗਜੀਬਿਸ਼ਨ 'ਚ ਸਾਰਾ ਮਸ਼ੀਨਰੀ ਦੇ ਨਾਲ ਰਿਲੇਟਡ ਸਮਾਨ ਹੈ, machine tools and automation technology, ਸਾਰਾ ਜਿਵੇਂ ਇੰਡਸਟਰੀਆਂ ਦੇ ਵਿੱਚ ਜਿਹੜੀਆਂ ਮਸ਼ੀਨਾਂ ਵਰਤੀਆਂ ਜਾਂਦੀਆਂ ਨੇ ਉਹ ਮਸ਼ੀਨਾਂ ਇਹਦੇ ਐਗਜੀਬਿਸ਼ਨ 'ਚ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੀਆਂ। ਤੇ ਐਂ ਸਾਰੀਆਂ ਕੰਪਨੀਆਂ ਨੇ ਇੱਥੇ ਆਪਦਾ ਜਿਹੜਾ ਸਮਾਨ ਆ ਉਹ ਡਿਸਪਲੇ ਕੀਤਾ ਹੋਇਆ। ਚੱਲਦੇ ਹਾਂ ਆਪਾਂ ਇਹ ਹਾਲ ਦੇਖਦੇ ਹਾਂ। ਆਹ ਦੇਖੋ, ਇਸ ਤਰ੍ਹਾਂ ਦੀਆਂ ਮਸ਼ੀਨਾਂ ਇੱਥੇ ਦੇਖਣ ਨੂੰ ਮਿਲਦੀਆਂ ਨੇ।
ਫਾਈਲ ਫੀਡ ਕਰ ਰਿਹਾ ਵਾਂ ਜਾਂ ਕੇਸ ਬਣਾਉਣ ਵਾਲਾ ਵਾ ਜਾਂ ਇਦਾਂ ਵਾ ਜਾਂ ਉਦਾਂ ਵਾ, ਤੁਸੀਂ ਵਰਕ ਹੀ ਨਹੀਂ ਕਰ ਪਾਉਂਦੇ ਉਹਨਾਂ।
ਆਹ ਮਸ਼ੀਨ ਹੈ ਜਿਵੇਂ, ਇਹਦੇ ਲਿਖਿਆ ਹੋਇਆ ਉੱਪਰ ਸੈਂਡ ਬਲਾਸਟਿੰਗ ਮਸ਼ੀਨ। ਇਹ ਵੀ ਸਾਰੀਆਂ ਫੈਕਟਰੀਆਂ ਦੇ ਵਿੱਚ, ਇੰਡਸਟਰੀਆਂ ਦੇ ਵਿੱਚ ਵਰਤੀਆਂ ਜਾਂਦੀਆਂ ਨੇ। ਇੰਡਸਟਰੀ ਦੇ ਨਾਲ ਰਿਲੇਟਡ ਇੱਥੇ ਸਾਰਾ ਸਮਾਨ ਆ। ਇਸ ਤਰ੍ਹਾਂ ਦੀ ਸਾਰੀ ਮਸ਼ੀਨਰੀ ਜਿਹੜੀ ਫੈਕਟਰੀਆਂ ਦੇ ਵਿੱਚ ਵਰਤੀ ਜਾਂਦੀ ਆ। ਜਿਵੇਂ ਕਟਰ ਵਗੈਰਾ, ਮਸ਼ੀਨਾਂ ਕਟਿੰਗ ਕਰਨ ਵਾਲੀਆਂ, ਬਾਕੀ ਆਹ ਵੱਡੀਆਂ ਵੱਡੀਆਂ ਮਸ਼ੀਨਾਂ।
ਐਵੇਂ ਇੱਥੇ ਵੱਖ-ਵੱਖ ਕੰਪਨੀਆਂ ਸਾਰੀਆਂ ਆਉਂਦੀਆਂ ਨੇ, ਆਪਣਾ ਜਿਹੜਾ ਸਮਾਨ ਆ ਉਹ ਇੱਥੇ ਉਹਨਾਂ ਨੇ ਡਿਸਪਲੇ ਕੀਤਾ ਹੁੰਦਾ। ਇੰਡਸਟਰੀ ਦੇ ਵਿੱਚ ਵਰਤਣ ਵਾਲੀਆਂ ਮਸ਼ੀਨਾਂ, ਬਾਕੀ ਹੋਰ ਟੂਲਸ ਵਗੈਰਾ ਸਾਰੇ ਉਹ ਇੱਥੇ ਦੇਖਣ ਨੂੰ ਮਿਲਦੇ ਨੇ। ਬਾਕੀ ਆਹ ਦੇਖੋ, ਜਿਵੇਂ ਆਹ ਮਸ਼ੀਨ ਹੈ ਜਿਹੜੀ ਕਾਫੀ ਵੱਡੀ ਆ। ਇੱਧਰ ਆ ਵੱਡੇ ਵੱਡੇ ਕੂਲਰ ਨੇ।
ਵੀ ਜੀ ਕੋਲ ਦੇ ਕੋਲ ਸੀਗਾ ਸਰ। ਉਹਦੀ ਮੰਮੀ ਟੀਚਰ ਸੀ, ਸੁਰਿੰਦਰ ਦੇ ਮੰਮੀ ਅੰਮ੍ਰਿਤ ਮਹਾਜਨ ਨੇ। ਸਰ,
ਆ ਵੀ ਸਾਰੇ ਟੂਲਸ ਵਗੈਰਾ ਨੇ ਜਿਹੜੇ ਮਸ਼ੀਨਰੀ ਦੇ ਵਿੱਚ ਯੂਜ਼ ਹੁੰਦੇ ਨੇ। ਇਸ ਤਰ੍ਹਾਂ ਦੀ ਸਾਰੀ ਮਸ਼ੀਨਰੀ ਇੱਥੇ ਦੇਖਣ ਨੂੰ ਮਿਲਦੀ ਆ। ਬਾਕੀ ਆਪਾਂ ਕਿਸੇ ਤੋਂ ਜਾਣਕਾਰੀ ਵੀ ਲਵਾਂਗੇ ਇਸ ਮਸ਼ੀਨਰੀ ਬਾਰੇ। ਬਾਕੀ ਆਹ ਮਸ਼ੀਨ ਵੀ ਕਾਫੀ ਵੱਡੀ ਆ, ਦੇਖੋ। ਹੁਣ ਇਸ ਤੋਂ ਬਾਅਦ ਆਪਾਂ ਚੱਲਾਂਗੇ ਅੱਗੇ ਵਾਲੇ ਹਾਲ ਦੇ ਵਿੱਚ, ਉਹ ਆਪਾਂ ਹੁਣ ਜਾ ਕੇ ਦੇਖਦੇ ਹਾਂ। ਦੋ ਹਾਲ ਆਪਾਂ ਦੇਖ ਲਏ, ਚੱਲਦੇ ਹਾਂ ਆਪਾਂ ਅਗਲੇ ਹਾਲ 'ਚ। ਹੁਣ ਚੱਲਦੇ ਹਾਂ ਹਾਲ ਨੰਬਰ ਆਪਾਂ 2 ਦੇ ਵਿੱਚ। ਇੱਥੇ ਵੀ ਉਸੇ ਤਰ੍ਹਾਂ ਅਲੱਗ-ਅਲੱਗ ਕੰਪਨੀਆਂ ਨੇ ਆਪਣੀਆਂ ਜਿਹੜੀਆਂ ਮਸ਼ੀਨਾਂ ਨੇ ਸਾਰੀਆਂ ਉਹ ਡਿਸਪਲੇ ਕੀਤੀਆਂ ਹੋਈਆਂ ਨੇ।
ਮੇਰੇ ਖਿਆਲ 'ਚ ਆਹ ਜਿਹੜੀ ਸਾਹਮਣੇ ਮਸ਼ੀਨ ਪਈ ਹੈ, ਇਹ ਸਾਰੇ ਐਗਜੀਬਿਸ਼ਨ ਦੇ ਵਿੱਚ ਵੱਡੀ ਮਸ਼ੀਨ ਹੋਊ। ਸਾਰੇ ਇਸ ਐਗਜੀਬਿਸ਼ਨ ਦੇ ਵਿੱਚੋਂ ਸਾਰੀਆਂ ਮਸ਼ੀਨਾਂ 'ਚੋਂ ਵੱਡੀ ਮਸ਼ੀਨ ਹੋਊ। ਦੇਖੋ, ਬਾਕੀ ਐਵੇਂ ਹੀ ਸਾਰੀਆਂ ਕੰਪਨੀਆਂ ਨੇ ਆਪਦੇ ਜਿਹੜੇ ਉਹਨਾਂ ਦੇ ਟੂਲਸ ਨੇ, ਉਹਨਾਂ ਦੀ ਮਸ਼ੀਨਰੀ ਹੈ, ਉਹ ਉਹਨਾਂ ਨੇ ਇੱਥੇ ਡਿਸਪਲੇ ਕਰਕੇ ਜਿਹੜੀ ਉਹ ਲਾਈ ਹੋਈ ਆ। ਬਾਕੀ ਆਹ ਆ ਗਏ ਟੂਲਸ ਵਗੈਰਾ, ਜਿਵੇਂ ਛੋਟੇ ਛੋਟੇ ਜਿਹੜੇ ਇੰਡਸਟਰੀ ਦੇ ਵਿੱਚ ਯੂਜ਼ ਹੁੰਦੇ ਨੇ, ਇੰਡਸਟਰੀ ਦੇ ਨਾਲ ਰਿਲੇਟਡ ਸਾਰਾ ਇੱਥੇ ਸਮਾਨ ਆ ਜਿਹੜਾ ਉਹ ਮਿਲਦਾ। ਆ ਵੀ ਟੂਲਸ ਵਗੈਰਾ ਆ ਗਏ, ਨਟ ਬੋਲਟ, ਆਹ ਲਿਫਟ ਵਾਲੀਆਂ ਕ੍ਰੇਨਸ ਆ ਗਈਆਂ ਜਿਹੜੀਆਂ ਬੋਝ ਚੱਕਣ ਵਾਲੀਆਂ ਹੁੰਦੀਆਂ ਨੇ। ਚੱਲਦੇ ਹਾਂ ਹੁਣ ਆਪਾਂ ਅੱਗੇ ਦੇਖਦੇ ਹਾਂ। ਬਾਕੀ ਆਹ ਵੀ ਦੇਖੋ ਮਸ਼ੀਨਸ ਨੇ ਅਲੱਗ-ਅਲੱਗ ਤਰੀਕੇ ਦੀਆਂ, ਜਿਹੜੇ ਇੰਡਸਟਰੀ ਦੇ ਵਿੱਚ ਟੂਲਸ ਵਰਤੇ ਜਾਂਦੇ ਨੇ ਉਹ ਟੂਲਸ। ਤੇ ਆਹ ਵੀ ਸਾਰੀਆਂ ਮਸ਼ੀਨਾਂ ਨੇ।
ਇੰਡਸਟਰੀ ਰਿਲੇਟਡ ਵਾਲੇ ਸਮਾਨ ਆ।
ਹਾਂ, ਸਾਰਾ ਇੰਡਸਟਰੀ ਰਿਲੇਟਡ ਆ।
ਸਾਰਾ ਇੰਡਸਟਰੀ ਦੇ ਹੀ। ਆਹ ਟਰਾਂਸਫਾਰਮਰ ਆ ਗਿਆ ਨਾ।
ਟਰਾਂਸਫਾਰਮਰ।
ਜੀਟੀਵੀ ਕੰਪਨੀ।
ਬਾਕੀ ਇੱਧਰ ਆ ਗਏ ਛੋਟੇ ਛੋਟੇ ਕੰਡੇ ਵਗੈਰਾ।
ਆਹ ਪੱਖੇ ਆ, ਪੱਖੇ ਪਤਾ ਨਹੀਂ ਬਾਈ
ਤੇ ਆ ਵੱਡੇ ਵੱਡੇ ਐਗਜ਼ੌਸਟ ਫੈਨ ਨੇ, ਜਿਵੇਂ ਕਿਤੇ ਮਾਲ ਵਗੈਰਾ ਵਿੱਚ ਤੇ ਵੱਡੀਆਂ ਉਹਨਾਂ ਦੇ ਫੈਕਟਰੀਆਂ ਦੇ ਵਿੱਚ, ਕੰਪਨੀਆਂ ਦੇ ਵਿੱਚ ਇਹ ਲਾਏ ਜਾਂਦੇ ਨੇ ਜਿਹੜੇ ਪੱਖੇ ਨੇ।
ਇਹਦੇ 750 ਵਾਟ ਦੀ ਲੋੜ।
ਸਭ ਤੋਂ ਥੱਲੇ ਹੀ ਜਿਹੜਾ ਮਾਡਲ ਤਾਂ ਇਸ ਤੋਂ ਥੱਲੇ ਹੋਰ ਵੀ ਆਉਣਗੇ।
ਨਹੀਂ, ਇਸ ਤੋਂ ਥੱਲੇ ਆ 29,500 ਦਾ ਭਾਜੀ।
ਇਹ ਇੰਡਸਟਰੀ ਦੇ ਵਿੱਚ ਵਰਤੇ ਜਾਂਦੇ ਨੇ ਜਿੱਥੇ।
ਹਾਂਜੀ ਹਾਂਜੀ।
ਹਾਂਜੀ ਹਾਂ, ਠੀਕ।
ਤੇ ਆਹ ਜਿਹੜਾ 15,500 ਦਾ।
ਇਹ 15,500 ਦਾ।
ਇਹ ਲੱਗਦੇ ਆ ਸ਼ੈੱਡ ਦੇ ਵਿੱਚ, ਇਹ ਜਿਹੜੇ ਲੱਗਦੇ ਆ ਦੀਵਾਰ 'ਚ ਲੱਗਦੇ ਆ।
ਠੀਕ ਹੈ ਜੀ। ਇਹ ਫੈਕਟਰੀਆਂ ਦੇ ਵਿੱਚ ਵਰਤੇ ਜਾਂਦੇ ਨੇ, ਜਿਵੇਂ ਫੈਕਟਰੀਆਂ ਦੇ ਵਿੱਚ ਐਗਜ਼ੌਸਟ ਫੈਨ ਲੱਗੇ ਹੁੰਦੇ ਨੇ ਵੱਡੀਆਂ ਵੱਡੀਆਂ ਇੰਡਸਟਰੀਆਂ ਦੇ ਵਿੱਚ, ਉੱਥੇ ਵਰਤੇ ਜਾਂਦੇ ਨੇ।
ਬਾਕੀ ਆ ਵੀ ਸਾਰੇ ਟੂਲਸ, ਮਸ਼ੀਨਰੀ। ਆ ਗਿਆ ਸੋਲਰ ਵਾਲਾ ਸਾਰਾ ਸਿਸਟਮ। ਆ ਵੀ ਆ ਗਏ ਟੂਲਸ, ਲੌਕ ਵਗੈਰਾ। ਆ ਸਾਰੀਆਂ ਇੰਡਸਟਰੀ 'ਚ ਵਰਤੀ ਜਾਣ ਵਾਲੀਆਂ ਮਸ਼ੀਨਾਂ ਨੇ। ਉੱਪਰ ਲਿਖਿਆ ਹੋਇਆ ਉਹਦੇ ਤੇ ਜੀਲ ਟੈਕ ਆਟੋਮੇਸ਼ਨ। ਸਾਰਾ ਇੰਡਸਟਰੀ ਵਾਲਿਆਂ ਦਾ ਹੀ ਇਹ ਐਗਜ਼ੀਬਿਸ਼ਨ ਆ। ਬਾਕੀ ਆ ਵੀ ਜਿਹੜੀ ਮਸ਼ੀਨ ਆ ਕਾਫੀ ਵੱਡੀ ਹੈ। ਤੇ ਇਹ ਆਪਾਂ ਦੇਖਿਆ ਸਾਰਾ ਹਾਲ ਨੰਬਰ 2, ਤੇ ਹੁਣ ਚੱਲਦੇ ਹਾਂ ਆਪਾਂ ਅੱਗੇ ਵਾਲੇ ਪਾਸੇ ਨੂੰ, ਜਿਹੜਾ ਅਗਲਾ ਹਾਲ ਆ ਉਹ ਦੇਖਦੇ ਹਾਂ। ਬਾਕੀ ਅੱਗੇ ਐਵੇਂ ਇਸੇ ਤਰ੍ਹਾਂ ਹਾਲ ਨੇ ਜਿਹੜੇ ਉਹ ਬਣੇ ਹੋਏ ਨੇ। ਚੱਲਦੇ ਹਾਂ ਆਪਾਂ। ਜਿਵੇਂ ਜਿਵੇਂ ਦਿਨ ਚੜ੍ਹਦਾ ਉਵੇਂ ਉਵੇਂ ਐਗਜੀਬਿਸ਼ਨ ਦੇ ਵਿੱਚ ਜਿਹੜਾ ਇਕੱਠ ਹੋਣਾ ਉਹ ਸ਼ੁਰੂ ਹੋ ਜਾਂਦਾ। ਬਾਕੀ ਇਹਦੀ ਟਿਕਟ ਨਹੀਂ ਹੁੰਦੀ, ਸਾਰਾ ਫ੍ਰੀ ਹੁੰਦਾ। ਹੋਰ ਚੱਲੀਏ ਅੱਗੇ? ਚਲੋ ਵੀ। ਹੁਣ ਪਹੁੰਚੇ ਆਪਾਂ ਹਾਲ ਨੰਬਰ 3 ਦੇ ਵਿੱਚ ਤੇ ਚੱਲਦੇ ਹਾਂ ਹਾਲ ਨੰਬਰ ਆਪਾਂ 3 ਆ ਜਿਹੜਾ ਉਹ ਦੇਖਦੇ ਹਾਂ ਸਾਰਾ। ਸਾਰੀਆਂ ਉਸੇ ਤਰ੍ਹਾਂ ਕੰਪਨੀਆਂ ਨੇ ਇੱਥੇ ਜਿਹੜਾ ਸਮਾਨ ਆ, ਆਪਦੀਆਂ ਜਿਹੜੀਆਂ ਮਸ਼ੀਨਾਂ ਹੁੰਦੀਆਂ ਨੇ ਉਹ ਇੱਥੇ ਡਿਸਪਲੇ ਕੀਤੀਆਂ ਹੁੰਦੀਆਂ ਨੇ। ਜਿਵੇਂ ਆਹ ਮਸ਼ੀਨ ਕੀਤੀ ਹੋਈ ਆ ਡਿਸਪਲੇ, ਤੇ ਸਾਰਾ ਚਲਾ ਕੇ ਵੀ ਦਿਖਾਉਂਦੇ ਨੇ। ਜੇ ਮਤਲਬ ਕਿਸੇ ਨੇ ਲੈ ਕੇ ਜਾਣੀ ਆ ਜਾਂ ਟੈਸਟ ਕਰਨੀ ਆ, ਉਹ ਸਾਰਾ ਇਹ ਚਲਾ ਕੇ ਵੀ ਦਿਖਾ ਦਿੰਦੇ ਨੇ। ਆਹ ਸਾਰਾ ਵੇਟ ਵਗੈਰਾ ਚੱਕਣ ਵਾਲਾ, ਜਿਵੇਂ ਫੈਕਟਰੀਆਂ ਦੇ ਵਿੱਚ ਯੂਜ਼ ਹੁੰਦਾ, ਜ਼ਿਆਦਾ ਭਾਰੀ ਜਿਹੜਾ ਸਮਾਨ ਹੁੰਦਾ ਉਹ ਇਹ ਉਹਦੇ ਵਾਲੀ ਚੱਕਣ ਵਾਲੀ ਲਿਫਟ ਆ ਇਹ। ਆਹ ਆ ਗਏ ਵੱਡੇ ਵੱਡੇ ਐਗਜ਼ੌਸਟ ਫੈਨ, ਇਹ ਵੱਡੀਆਂ ਵੱਡੀਆਂ ਇੰਡਸਟਰੀਆਂ ਦੇ ਵਿੱਚ, ਫੈਕਟਰੀਆਂ ਦੇ ਵਿੱਚ ਲਾਏ ਹੁੰਦੇ ਨੇ।
ਆਉਣ ਲੱਗਾ ਪਾਣੀ ਆਉਣ ਲੱਗਾ ਪਹਿਲਾਂ ਹੀ ਆ ਰਹੀ।
ਆ ਗਏ ਬਾਕੀ ਹੋਰ ਸਾਰੇ ਟੂਲਸ ਵਗੈਰਾ ਡਰਿੱਲਾਂ ਦੇ ਨਾਲ ਰਿਲੇਟਡ। ਆ ਵੀ ਸ਼ਾਇਦ ਇਹ ਐਗਜੀਬਿਸ਼ਨ ਦੇ ਵਿੱਚ ਇਹਨਾਂ ਦੀ ਸਟਾਲ ਲੱਗੀ ਹੋਈ ਹੋਊਗੀ। ਇਹ ਜਿਹੜੀਆਂ ਫੈਕਟਰੀਆਂ ਦੇ ਵਿੱਚ ਯੂਜ਼ ਹੁੰਦੀਆਂ ਨੇ ਉਹ ਆ, ਜਿਵੇਂ ਵੈਕਿਊਮ ਕਰਨ ਨੂੰ, ਸਾਫ਼ ਵਗੈਰਾ ਕਰਨ ਵਾਸਤੇ। ਬਾਕੀ ਆ ਜਿਹੜੀਆਂ ਆਟੋਮੈਟਿਕ ਡਰਿੱਲਾਂ ਨੇ, ਇਹ ਆਟੋਮੈਟਿਕ ਡਰਿੱਲਾਂ ਹੁੰਦੀਆਂ ਨੇ, ਕੰਪਿਊਟਰ ਦੇ ਨਾਲ ਸੈੱਟ ਹੋ ਜਾਂਦੀਆਂ ਨੇ। ਆ ਵੀ ਸਾਰੇ ਟੂਲਸ ਆ ਗਏ ਮਸ਼ੀਨਰੀ ਦੇ ਨਾਲ ਰਿਲੇਟਡ। ਆ ਬਾਕੀ ਸਾਰੀਆਂ ਸੇਫਟੀ ਵਾਲੀਆਂ ਚੀਜ਼ਾਂ ਆ ਗਈਆਂ ਜਿਹੜੀਆਂ ਇੰਡਸਟਰੀ ਦੇ ਵਿੱਚ ਵਰਤੀਆਂ ਜਾਂਦੀਆਂ ਨੇ, ਜਿਵੇਂ ਗਲਵਜ਼ ਹੋ ਗਏ, ਐਨਕਾਂ ਲਾਉਣ ਵਾਲੀਆਂ ਹੋ ਗਈਆਂ, ਸ਼ੂਜ਼ ਵਗੈਰਾ, ਸੇਫਟੀ ਸ਼ੂ ਹੋ ਗਏ, ਜਿਹੜਾ ਫੈਕਟਰੀਆਂ ਦੇ ਵਿੱਚ, ਇੰਡਸਟਰੀਆਂ ਦੇ ਵਿੱਚ ਵਰਤਿਆ ਜਾਂਦਾ। ਆ ਦੇਖੋ ਜਿਸ ਤਰ੍ਹਾਂ ਆਹ ਸਟੈਚੂ ਇਹਨਾਂ ਨੇ ਤਿਆਰ ਕੀਤਾ ਹੋਇਆ, ਉੱਪਰ ਹੈਲਮਟ ਪਾਇਆ ਹੋਇਆ, ਐਨਕਾਂ ਲੱਗੀਆਂ ਹੋਈਆਂ ਨੇ, ਸਾਰਾ ਸੇਫਟੀ ਦਾ ਸਮਾਨ ਉਹ ਇਹਨਾਂ ਲਵੇ ਮਿਲਦਾ। ਇਸ ਤਰ੍ਹਾਂ ਸਾਰਾ ਇੰਡਸਟਰੀ ਦੇ ਨਾਲ ਰਿਲੇਟਡ ਹੁੰਦਾ। ਬਾਕੀ ਆ ਐਗਜ਼ੌਸਟ ਫੈਨ ਵਗੈਰਾ ਆ ਗਏ ਜਿਹੜੀਆਂ ਵੱਡੀਆਂ ਇੰਡਸਟਰੀਆਂ ਦੇ ਵਿੱਚ ਵਰਤੇ ਜਾਂਦੇ ਨੇ। ਇਹਨਾਂ ਦੀ ਕਪੈਸਿਟੀ ਵੱਡੀ ਹੁੰਦੀ ਆ, ਜਿਵੇਂ ਆਪਣੇ ਘਰਾਂ ਦੇ ਵਿੱਚ ਛੋਟੇ ਲੱਗੇ ਹੁੰਦੇ ਨੇ ਐਗਜ਼ੌਸਟ ਫੈਨ, ਉਸੇ ਤਰ੍ਹਾਂ ਇਹ ਵੱਡੇ ਐਗਜ਼ੌਸਟ ਫੈਨ ਨੇ। ਆਹ ਸਾਰੀਆਂ ਆ ਗਈਆਂ ਡਰਿੱਲਾਂ ਵਗੈਰਾ, ਨਵੇਂ ਨਵੇਂ ਤਰੀਕੇ ਦੀਆਂ ਕੰਪਨੀਆਂ ਵੱਲੋਂ ਇਹ ਕੱਢੀਆਂ ਜਾਂਦੀਆਂ ਨੇ। ਜਿਹੜੇ ਵੀ ਨਵੇਂ ਇਹਨਾਂ ਦੇ ਮਾਡਲ ਹੁੰਦੇ ਨੇ ਉਹ ਵੀ ਐਗਜੀਬਿਸ਼ਨ ਦੇ ਵਿੱਚ ਲੈ ਕੇ ਆਉਂਦੇ ਹੁੰਦੇ ਨੇ। ਜਿਹੜਾ ਵੀ ਨਵਾਂ ਇਹਨਾਂ ਨੇ ਮਾਡਲ ਇੰਟਰੋਡਿਊਸ ਕਰਾਇਆ ਹੁੰਦਾ ਉਹ ਇੱਥੇ ਇਹਨਾਂ ਨੇ ਆਪਦੀ ਸਟਾਲ ਤੇ ਲਾਇਆ ਹੁੰਦਾ। ਬਾਕੀ ਆ ਵੀ ਦੇਖੋ, ਇਸ ਤਰ੍ਹਾਂ ਦੀਆਂ ਸਾਰੀਆਂ ਇੰਡਸਟਰੀ ਦੇ ਨਾਲ ਰਿਲੇਟਡ ਇੱਥੇ ਮਸ਼ੀਨਾਂ ਨੇ ਉਹ ਜਿਹੜੀਆਂ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੀਆਂ। ਬਾਕੀ ਆ ਵੀ ਤੁਸੀਂ ਦੇਖ ਸਕਦੇ ਹੋ ਵੱਡੀਆਂ ਵੱਡੀਆਂ ਮਸ਼ੀਨਾਂ, ਤੇ ਇਸ ਤਰ੍ਹਾਂ ਇਹ ਚਲਾ ਕੇ ਵੀ ਦਿਖਾ ਦਿੰਦੇ ਨੇ, ਜਿਵੇਂ ਆਹ ਮਸ਼ੀਨ ਚੱਲ ਰਹੀ ਆ। ਆ ਗਏ ਕਟਰ ਵਗੈਰਾ।
ਸੋ ਇੰਡਸਟਰੀ ਦੇ ਨਾਲ ਰਿਲੇਟਡ ਵੱਡੀ ਤੋਂ ਵੱਡੀ ਮਸ਼ੀਨ ਤੇ ਛੋਟੇ ਤੋਂ ਛੋਟੇ ਟੂਲ ਇਸ ਐਗਜੀਬਿਸ਼ਨ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਜਿਹੜੇ ਉਹ ਮਿਲ ਜਾਣਗੇ। ਤੇ ਇਹ ਸਾਰਾ ਆਪਾਂ ਹਾਲ ਦੇਖ ਲਿਆ, ਇਸ ਤੋਂ ਹੁਣ ਅੱਗੇ ਵਾਲੇ ਪਾਸੇ ਨੂੰ ਆਪਾਂ ਚੱਲਾਂਗੇ। ਅੱਗੇ ਵਾਲਾ ਜਿਹੜਾ ਹਾਲ ਆ ਉਹ ਜਾ ਕੇ ਆਪਾਂ ਦੇਖਦੇ ਹਾਂ।
ਇਸ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਇਸ ਤੋਂ ਅੱਗੇ ਦੀ ਵੀਡੀਓ ਵਿੱਚ ਆਪਾਂ ਐਗਜੀਬਿਸ਼ਨ ਦਾ ਅੱਗੇ ਵਾਲਾ ਜਿਹੜਾ ਪਾਰਟ ਆ ਉਹ ਤੁਹਾਨੂੰ ਦਿਖਾਵਾਂਗੇ, ਕਿਉਂਕਿ ਵੀਡੀਓ ਕਾਫੀ ਲੰਬੀ ਹੋ ਜਾਣੀ ਸੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਗਾਹਾਂ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।